ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਆਪਾਂ ਮਿੱਲ ਨੂੰ ਟਰਾਲੀ ਤੋਰਨ। ਥੋੜਾ ਉੱਠਣੇ ਮਾ ਲੇਟ ਹੋ ਗਿਆ ਅੱਜ ਆਪਾਂ, ਡੇਢ ਘੰਟਾ ਲੇਟ ਹੈ। ਮਿਲਾਂ ਜੀ ਅੱਗੇ, ਮਿਲਾਂ ਬਾਈ ਅੱਗੇ ਜਾ ਕੇ, ਲਵਾਵਾਂ ਗੁਰੂ ਘਰ ਹਾਜ਼ਰੀ। ਬਾਬਾ ਨਾਨਕ ਕਿਰਪਾ ਕਰੇ, ਭਲੀ ਕਰੇ ਬਾਈ ਸਾਰਿਆਂ ਪਰ, ਆਪਣਾ ਮਿਹਰ ਭਰਿਆ ਹੱਥ ਰੱਖੇ ਬਾਈ, ਸਾਰਿਆਂ ਦੀ ਮਨੋਕਾਮਨਾ ਪੂਰੀ ਹੋਵੇ। ਵਾਹਿਗੁਰੂ। ਲਿਓ ਜੀ, ਲਵਾਤੀ ਆਪਾਂ ਨੇ ਗੁਰੂ ਘਰ ਹਾਜ਼ਰੀ। ਅੱਛਾ ਜੀ, ਚਲਾਂ ਬਾਈ, ਆਰਾਮ ਤੇ ਹੀ ਜਾਣਾ ਲੱਗੇਗਾ, ਟਰੈਕਟਰ ਛੋਟਾ ਅੱਜ ਆਪਣੇ ਕੋਲ। ਪਹੁੰਚ ਗਏ ਜੀ ਮਿੱਲ ਆਪਾਂ। ਉਰੇ ਜੌਂਡੀਅਰ ਹੈ ਰੋਡੇ ਵਾਲਾ, ਪਿੱਛੇ ਫਾਰਮ ਸੱਠ ਹੈ ਮੰਨੇ ਵਾਲਾ, ਉਹਦੇ ਪਿੱਛੇ ਆ ਗਿਆ ਆਪਣਾ ਅੱਠ ਸੌ ਪਚਵੰਜਾ।
ਇਹ ਨਵੇਂ ਸ਼ਹਿਰ ਵਾਲੇ ਖੜੇ।
ਇਹ ਬਾਹਰ ਗਏ ਆ। ਤਿੰਨੋਂ ਟਰੈਕਟਰ ਇਕੱਠੇ ਹੋ ਗਏ। ਦੁਬਾਰੇ ਖਾਸਾ ਰਸ਼ ਹੋ ਗਿਆ ਨਾ, ਖਾਸਾ ਲੱਗ ਗਿਆ ਗੰਨਾ ਆਣ। ਉਹ ਖੜੇ ਆ ਆਪਣੇ ਪਹਿਲੇ ਖਾਲੀ ਹੋਏ ਵੇ, ਵੀਰ ਵਾਲਾ ਸੁਪਰ, ਆਪਣੇ ਵਾਲਾ ਪਿੱਛੇ ਹੋਏਗਾ। ਲੱਗ ਗਈ ਜੀ ਲਾਈਨ, ਦਸਵੀਂ ਲਾਈਨ ਮਾ ਟਰੈਕਟਰ ਲੱਗੇ ਆਪਣੇ। ਤੇ ਖੜੇ ਆ ਬਈ ਰਾਤ ਕੇ ਖਾਲੀ ਹੋਏ ਵੇ ਟਰੈਕਟਰ ਆਪਣੇ। ਇਹ ਆਪਣੇ ਵਾਲਾ ਹੋਲੈਂਡ, ਇਹ ਕਮਲ ਵੀਰ ਵਾਲਾ, ਉਹ ਉਧਰ ਵੀਰ ਵਾਲਾ ਖੜਿਆ ਪਰਾਂ ਸੁਪਰ, ਇਹ ਸਰਪੰਚ ਵਾਲਾ ਖੜਿਆ ਆਪਣਾ। ਰਾਤ ਇਕੱਠੇ ਹੀ ਖਾਲੀ ਹੋਏ ਆ ਬਾਈ ਨੇ। ਇਹ ਉਹ ਤਿੰਨ ਵੀ ਆਪਣੇ ਪਿੰਡ ਵਾਲੇ ਇਕੱਠੇ ਹੋ ਗਏ ਟਰੈਕਟਰ। ਦੇਖਾਂ ਬਾਈ, ਚਾਹ ਚੂ ਪੀ ਕੇ ਤੁਰਾਂ ਫਿਰ। ਚਲਾਂ ਬਾਈ ਪਿੰਡ ਨੂੰ। ਦੇਖੋ ਖੜੀ ਇੱਕ ਬੀ ਐਸ ਸੀ, ਇਹ ਖੜੀ ਇੱਕ, ਇੱਕ ਆਪਣੇ ਵਾਲੀ ਹੋ ਗਈ ਨਵੀਂ ਬੀ ਐਸ ਸੀ, ਇਹ ਡਬਲ ਜੋੜਾ ਹੋ ਗਈ ਬਾਈ ਬੀ ਐਸ ਸੀ। ਬਹੁਤ ਟਰਾਲੀਆਂ ਬਣੀ ਹੋਈਆਂ ਬਾਈ ਇਸਕੀਆਂ।
ਇਹ ਆਪਣੇ ਵਾਲੀ ਖੜੀ ਹੈ, ਇੱਕ ਉਹ ਖੜੀ ਹੈ। ਕਿੰਨੀ ਟਰਾਲੀਆਂ ਇਕੱਠੀਆਂ ਹੋ ਗਈਆਂ ਬੀ ਐਸ ਸੀ ਦੀਆਂ, ਬੀ ਐਸ ਸੀ ਇੱਕ ਉਹ ਬੀ ਐਸ ਸੀ ਨਹੀਂ, ਲਗਭਗ ਇਸੀ ਮਾਡਲ ਕੇ ਗੈਲ ਕੀ ਬਣੀ ਹੋਈ ਆ। ਦੇਸੀ ਫਰਿੱਜ ਲਗੇ ਹੋਏ ਸਾਰੀਆਂ ਨੂੰ। ਇੱਕੋ ਜਿਹੜੀ ਆਪਾਂ ਲੈ ਕੇ ਆਏ ਆ ਉਹ ਵੀ ਆਪਣੀ। ਕਾਫੀ ਟਰਾਲੀ ਆਵਾ ਬਾਈ ਮਿਲ ਮਸਕੀ ਬਾਈ ਜੀ। ਸਰਹੰਦ ਪਹੁੰਚ ਗਏ ਜੀ ਆਪਾਂ। ਉਰੇ ਲੈ ਰਹੇ ਹਾਂ ਲਾਈਟਾਂ ਟਰਾਲੀ ਦੀਆਂ, ਲਾਈਟਾਂ ਖਰਾਬ ਹੋ ਰਹੀਆਂ ਵਿੱਚ, ਸਾਰੀਆਂ ਨਵੀਆਂ ਲਾ ਦੇਂਗੇ। ਅੱਜ ਟਾਈਮ ਜਿਹਾ ਹੈ ਤਾਂ ਉਹ ਚਲ ਕਰਾ ਲਏ ਆ। ਲੇਬਰ ਟਰਾਲੀ ਲੱਦੇਗੀ ਕੱਲ੍ਹ ਨੂੰ, ਅੱਜ ਲੱਦਣੇ ਹੀ ਨਹੀਂ। ਹੋ ਗਈਆਂ ਬਾਈ ਇਹਨਾਂ ਦੇ ਨੱਟ ਗਏ ਹੈ।
ਹਾਂਜੀ
ਇਹ ਬੜੇ ਛੋਟੇ ਸਾਈਜ਼ ਵੀ ਹੋਆ।
ਹਾਂਜੀ ਇਹਦੇ ਦੇਖੋ ਜੇ ਇੱਕ ਤਾਂ ਇਹ ਆਉਂਦਾ ਸਾਈਜ਼, ਇੱਕ ਇਸ ਤੋਂ ਬੜਾ ਬੱਸ ਵਾਲਾ ਆਉਂਦਾ।
ਹਾਂ, ਬੜੇ ਕਰਦੇ ਵੀਰ, ਚੈੱਕ ਕਰਦੇ ਸਾਰੀਆਂ।
ਚੈੱਕ ਕਰ ਰਹੇ ਉਹਨਾਂ ਦੀ ਹੈਗੀ ਆ ਸੁਣਵਾਈ, ਇਹਨਾਂ ਦੀ ਨਹੀਂ।
ਹੈਂ,
ਉਹਨਾਂ ਦੀ ਹੈਗੀ ਆ ਸੁਣਵਾਈ ਸਬਜ਼ੀਆਂ ਦੀ।
ਇਹ ਚੈੱਕ ਕਰੀਏ ਤੁਸੀਂ, ਇਹ ਸਾਰੀਆਂ ਕਰੇਗਾ ਕੱਲੀ ਕੱਲੀ
ਕਿਹੜੀਆਂ ਜੀ?
ਦੁਈਆਂ।
ਉਹਨਾਂ ਦੀ ਤਾਂ ਹੈਗੀ ਆ ਵੀਰੇ ਸੁਣਵਾਈ, ਇਹਨਾਂ ਦੀ ਨਹੀਂ ਹੈਗੀ। ਉਹ ਵੀ ਨਵੇਂ ਪੇਜ ਦੀ ਆ, ਉਹ ਵੀ ਨਵੇਂ ਪੇਜ ਦੀ।
ਧੁੰਦ ਵਾਸਤੇ ਲੈਣੀ ਹੈ ਪੀਲੀ ਆਪਾਂ ਨੇ, ਬਸ ਪੀਲਾ ਚਾਨਣਾ ਵਾ ਧੁੰਦ ਵਾਸਤੇ। ਠੀਕ ਹੈ, ਲੈ ਲਈਆਂ ਲਾਈਟਾਂ ਆਪਾਂ ਨੇ ਬੁਰੇ ਵਾਸਤੇ ਲੈ ਲਈਆਂ ਜੀ ਲਾਈਟਾਂ। ਫਿਟਿੰਗ ਕਰਾਵਾਂਗੇ ਰਾਜਪੁਰੇ ਜਾ ਕੇ ਆਪਾਂ।
ਜਾਲੀਆਂ ਵਾਲਾ ਚੱਕ ਕੇ ਲੈ ਕੇ ਆ ਇੱਕ ਗੱਲ, ਜਾਲੀਆਂ ਦੇ ਉੱਤੇ ਉਹ ਸਮਾਨ ਪਿਆ ਨਾ ਕਾਲਾ ਜਿਹਾ।
ਭਰ ਲਈ ਗੱਡੀ ਬਾਈਆਂ ਨੇ ਪੂਰੀ।
ਹਾਂਜੀ।
ਕੋਹਲੀ ਆਟੋ ਟਰੇਡਰਸ, ਬੜੀ ਤਕੜੀ ਦੁਕਾਨ ਬਣਾਈ ਆ ਬਾਈਆਂ ਨੇ। ਪਹਿਲਾਂ ਉੱਥੇ ਛੋਟੀ ਦੁਕਾਨ ਹੋਈ ਕਰਿਆ ਜੀ ਸਰਦਾਰ ਕੀ। ਬੜੀ ਲਾਈਟਾਂ ਢੋਈਆਂ ਬਾਈ ਉਰੇ ਦੇ ਸਰਹੰਦ ਦੇ, ਬੜੀ ਤਕੜੀ ਮਾਰਕੀਟ ਹੈ ਲਾਈਟਾਂ ਕੀ ਉਰੇ। ਪਾ ਲਿਆ ਆਪਾਂ ਨੇ ਲਿਫਾਫਾ, ਤਕਰੀਬਨ ਸਾਬ ਜੀ ਦਾ ਸਮਾਨ ਲਿਆ ਜੀ ਆਪਣੇ ਮਤਲਬ ਜੋਗਾ। ਲਿਓ ਜੀ, ਲਾਤੀ ਆਪਾਂ ਨੇ ਇਲੈਕਟ੍ਰੀਸ਼ਨ ਵਾ। ਪਹਿਲਾਂ ਆਪਾਂ ਮੈਂ ਕਿਹਾ ਤਿੰਨ ਸਾਲ ਹੋ ਗਏ ਜਦ ਲੈ ਕੇ ਤੇ ਕਰਾ ਗਿਆ ਦੂਈ ਟਰਾਲੀ ਕੀ ਲਾਈਟਾਂ ਇਸ ਤੋਂ ਬਾਈ ਪਾ। ਇਹ ਅੱਜ ਤਿੰਨ ਸਾਲ ਬਾਅਦ ਦੁਬਾਰੇ ਆਏ ਆ ਇਸ ਟਰਾਲੀ ਕੀ ਲਾਈਟਾਂ ਕਰਾਉਣ। ਦੇਖੋ ਬਾਈ ਕਿੰਨਾ ਟਾਈਮ ਲਾਵਾਂ ਬਾਈ, ਬੱਚਾ ਲਾਤਾ ਖੋਲਣਾ ਹੈ। ਸਟੀਲ ਕੇ ਨਟ, ਸਟੀਲ ਕੀ ਹੋ ਹੈ ਕੀ ਵੀਰੇ?
ਵਾਸ਼ਲ ਲੋਹੇ
ਵਾਸ਼ਲ ਤਾਂ ਲੋਹੇ ਕੀ ਹੋਏਗੀ ਜੀ।
ਹੂੰ ਵਾਸ਼ਲ ਤਾਂ ਫਿਰ ਉਸੇ ਸਾਈਜ਼ ਹੈ, ਸਟੀਲ ਹੀ ਲੈਣੀ।
ਉਰੇ ਤੇ ਲਿਆ ਹੈ ਆਪਾਂ ਨੇ ਤਾਰਾਂ ਦਾ ਸਮਾਨ, ਟੇਪ ਰੋਲ ਹੈ ਠਕਰਾਲ ਬਦਲੇ ਲਏ ਨਟ ਆਪਾਂ ਨੇ ਸਟੀਲ ਕੇ। ਡੱਬਾ ਡੱਬਾ ਲਿਆਏ ਦੇ ਦੋਵੇਂ ਆਪਾਂ ਨੇ। ਇਸਕਾ ਨਵੀਂ ਲੱਗ ਜਾਏਗੀ, ਬਾਕੀ ਕੋਈ ਦੂਈ ਕੀ ਖਰਾਬ ਹੋਈ ਉਸਕੇ ਲੱਗ ਜਾਏਗੀ। ਬਾਕੀ ਪਤਾਸੇ ਪਤੂਸੇ ਲੱਗ ਜਾਏਗੇ ਨੇ ਨੇ ਬੈਕ ਵਾਲੀਆਂ ਆ ਗਈਆਂ। ਬਾਲ ਦੀ ਬਾਈ ਨੇ ਇੱਕ ਲਾਈਟ ਥੱਲੇ ਚੱਲ ਰਿਹਾ ਫਲੈਸ਼ਰ।
ਲਾ ਤਾਰ ਬਲੇਗਾ ਜੀ, ਬਲ ਗਿਆ। ਕਨੈਕਸ਼ਨ ਕਰ ਰਹੇ ਆ ਸਹੀ। ਦੋ ਹੋ ਗਏ ਪੁਆਇੰਟ, ਮੁਰਲੀਆਂ ਦੋ ਲਾਈਟਾਂ ਹੋ ਗਈਆਂ, ਇੰਡੀਕੇਟਰ ਵੀ ਔਰ ਲਾਈਟਾਂ ਵੀ। ਬਣ ਗਈ ਗੱਲ। ਭਾਈ ਉਹ ਮਾਡਲ ਲੱਗਿਆ ਵਾ ਜਿਹੜਾ ਪਹਿਲਾਂ ਲੱਗਿਆ ਵਾ, ਇਹ ਆਪਣਾ ਮਾਡਲ ਚੇਂਜ ਕਰਿਆ ਹੈ। ਉਹ ਵੀ ਮਿਲ ਰਿਹਾ ਤਾਂ ਆਪਾਂ ਨੂੰ ਇਸ ਤੇ ਥੋੜੀ ਮਤਲਬ ਉਸਕੀ ਰੋਸ਼ਨੀ ਜ਼ਿਆਦਾ ਦੇਖਣੇ ਮੈਂ ਉਹ ਥੋੜੀ ਜਿਹੀ ਸੋਹਣੀ ਲਗਾ ਜ਼ਿਆਦਾ ਉਸ ਤੇ, ਪਰ ਰੋਸ਼ਨੀ ਉਸਕੀ ਵੱਧ ਹੈ ਜਿਹੜੀ ਬੁਲਾਈ ਆਪਾਂ ਨੇ ਉਹ ਵਾਲੀ। ਇਸਕੀ ਦੇਖਣੇ ਮੈਂ ਉਹ ਸੋਹਣੀ ਲੱਗ ਰਹੀ ਹੈ ਦੇਖੋ ਲਾਈਟ, ਪਰ ਰੋਸ਼ਨੀ ਇਸਕੀ ਵੱਧ ਹੈ। ਆਪਾਂ ਚੈੱਕ ਕਰਕੇ ਲਿਆਏ ਇਹਦੇ ਮਿਲ ਆਪਾਂ ਨੂੰ ਇਸਕੇ ਗੱਲ ਕੀ ਵੀ ਰਹੀ ਤੀ, ਪਰ ਆਪਾਂ ਨੇ ਇਹ ਰੋਸ਼ਨੀ ਕਰਕੇ ਵੀ ਆਪਾਂ ਨੂੰ ਤਾਂ ਚਾਨਣਾ ਚਾਹੀਦਾ, ਜਿਹੜੀ ਕਿ ਚਾਨਣਾ ਵੱਧ ਹੈ ਇਸੀ ਦਾ ਫਾਇਦਾ। ਚਲੋ ਟਾਈਮ ਗੱਲ ਨਿਬੜ ਗਿਆ ਬਾਈ, ਧਵਾ ਦੇਂਗੇ ਟਰਾਲੀ। ਬੁਰਾ ਹਾਲ ਹੋਇਆ ਵਾ ਟਰਾਲੀ ਦਾ, ਲਿਬੜੀ ਪਈ ਹੈ ਸਾਰੀ। ਇਹ ਬਣੇਗਾ ਬਾਈ ਫੋਰਮੈਨ ਬੜਾ ਹੋ ਗਿਆ ਹੈ, ਕੰਮ ਸਿੱਖ ਰਿਹਾ ਪ੍ਰਵਾਸੀ ਮਜ਼ਦੂਰ ਦਾ ਜੋ ਆ ਗਿਆ ਬਾਈ। ਆਪਣਾ ਕੌਣ ਸਿੱਖਾ ਕੰਮ, ਕੋਈ ਸਿੱਖ ਰਿਹਾ ਨਵੇਂ ਸਿਰੇ ਬੱਚਾ, ਕੋਈ ਨਹੀਂ ਸਿੱਖਦਾ। ਕਿੰਨਾ ਟਾਈਮ ਹੋ ਗਿਆ ਕੰਮ ਸਿੱਖਦੇ ਨੂੰ ਤੈਨੂੰ?
दो महीने।
ਦੋ ਮਹੀਨੇ। ਕਿੰਨੀ ਦੂਰ ਤੇ ਆਵਾਂ?
ਕੌਲੀ ਦੇ।
ਕੌਲੀ ਪਿੰਡ ਦੇ ਬਾਰਾਂ ਤੇਰਾਂ ਕਿਲੋਮੀਟਰ ਪੈ ਜਾ ਹਨਾ।
ਹਾਂ।
ਕਾਸਪੁਰਾ ਮਾ ਟੈਂਪੂ ਮਾ।
ਟੈਂਪੂ ਤੇ।
ਕਿੰਨੀ ਦੇਰ ਮੈਂ ਸਿੱਖ ਜਾਏਗਾ ਕੰਮ?
चार पाँच साल में सीख लूंगा।
ਚਾਰ ਪੰਜ ਸਾਲ ਮਾ ਸਾਰਾ। ਚੱਲ ਵਧੀਆ। ਦੇਖੋ ਬਾਈ ਹਨਾ, ਜਿਹਨੇ ਕੰਮ ਸਿੱਖਣਾ ਉਹਨੇ ਸਿੱਖਣਾ ਹੀ ਆ ਹਰ ਹਾਲ ਮਾ। ਇਹ ਲਾਈਆਂ ਆਪਾਂ ਨੇ ਪੀਲੀਆਂ ਲਾਈਟਾਂ ਧੁੰਦ ਵਾਸਤੇ, ਮੁਰੇ ਧੁੰਦ ਮਾ ਚਾਨਣਾ ਕਰਨੇ ਵਾਸਤੇ। ਇਹ ਚਿੱਟੀਆਂ ਪਹਿਲਾਂ ਲੱਗੀ ਵੀਆਂ ਆਪਣੀਆਂ, ਇਹ ਪੀਲੀਆਂ ਲੱਗੀਆਂ ਧੁੰਦ ਵਾਸਤੇ। ਧੁੰਦ ਲੱਗ ਗਈ ਥੋੜੀ ਥੋੜੀ ਹੋਣ ਹੀ ਵਾ। ਉਹ ਬਲੇ ਦੀਆਂ ਮੱਧਮ ਮੱਧਮ ਜੀਆਂ ਨੇ, ਬਲੇ ਤੋਂ ਹੈ ਦੀਆਂ ਪਰ ਸਾਫ਼ ਨਹੀਂ ਦੀਆਂ, ਪੂਰਾ ਚਾਨਣਾ ਨਹੀਂ ਪਿਆ। ਹੋਰ ਵੀਰ ਠੀਕ ਹੈ?
ਹਾਂ ਜੀ ਹਾਂ, ਵਧੀਆ ਹੀ ਹੈ।
ਇਹ ਪੈਟਰੋਲ ਲੱਗ ਰਿਹਾ ਸਾਫ ਬਾਈ ਹੈ,
ਹਾਂ ਜੀ ਹਾਂ, ਪੈਟਰੋਲ ਮਾਰ ਕੇ ਮਿੱਟੀ ਮੁੱਟੀ ਤਾਰ ਕੇ ਹੁਣ ਰਹਿਣਗੇ ਤੇਰੇ ਸਾਲ ਇਹ ਪੂਰੇ।
ਮਤਲਬ ਐਨ ਉਤਰਨੇ ਦਾ ਨਹੀਂ ਹਨਾ।
ਨਾ ਨਾ, ਉੱਤਰਦੇ ਨਹੀਂ ਹੋਣੇ, ਇੱਧਰ ਨੂੰ ਕਰ ਲਿਓ।
ਥੋੜਾ ਪਰਾਂ ਨੂੰ ਹੀ ਰੱਖਿਓ ਜੀ ਨਾ ਰੱਸੇ ਦੇ, ਮਾੜਾ ਜਿਹਾ ਰਿਹਾ।
ਜਿੱਥੇ ਤੁਸੀਂ ਕਹੋਗੇ ਉੱਥੇ ਹੀ ਕਰ ਦਾਂਗੇ ਜੀ।
ਦੇਖੋ ਤਾਂ ਜੀ।
ਪਰ ਐ ਨਾ ਉਸਕੇ ਗੈਲ ਲਾ ਦਿਓ ਜੀ ਪਰਲੇ ਪਾਸੇ। ਇਹ ਪੱਟੀ ਕੇ, ਹਾਂ ਜੀ, ਇਹ ਬਸ ਬਸ ਠੀਕ ਹੈ, ਬਸ ਠੀਕ ਹੈ।
ਇਹਦੇ ਨਾਲ ਠੀਕ ਹੈ ਜੀ, ਬਿਲਕੁਲ ਸੀਧ ਚ ਆ ਗਏ ਸਾਰੇ, ਸਿੱਧੇ ਲਾਵਾਂਗੇ।
ਹਾਂ, ਸਿੱਧੇ ਲਾਇਓ ਜੀ, ਐਨ ਸਿੱਧੇ। ਹੋਰ ਵੀਰ, ਉਤਰੀ ਠੰਡ?
ਹਾਂਜੀ ਹਾਂ, ਹੁਣ ਤਾਂ ਉਤਰੀ ਹੈ।
ਚਾਹ ਵੀ ਕੇ ਉਤਰ ਗਈ ਹੈ।
ਚਾਹ ਚੂਹ ਪੀ ਕੇ ਫਿਰ ਉਤਰੀ ਹੈ।
ਚਲ, ਚੂਹ ਨਹੀਂ ਪੀ, ਚਾਹ ਪੀ ਹੈ।
ਹੋਰ ਠੰਡ ਚੂਹ ਤਾਂ ਪੀਂਦੇ ਨਹੀਂ ਬਾਈ ਹਨੀ।
ਨਾਲੇ ਕਹਿ ਰਿਹਾ ਚਾਹ ਚੂਹ ਵੀ ਕੇ ਉਤਰ ਗਈ ਹੈ।
ਨਾ ਜੀ, ਚਾਹ ਚਾਹ ਨੇ ਤਾਂ
ਚਲੋ ਵਧੀਆ ਬਾਈ, ਹੱਸ ਖੇਲਨੇ ਆ ਤੇਰੇ ਵਰਗੇ ਭਾਈਆਂ ਗੱਲ।
ਹਾਂਜੀ ਹਾਂਜੀ
ਕਿਆ ਲੈ ਜਾਣਾ ਉਰੇ ਦੇ, ਹੈਨਾ।
ਹਾਂਜੀ।
ਬਾਈ ਬਾਹਰ ਆਇਆ ਦੁਬਈ ਲਾ ਕੇ, ਕੈ ਸਾਲ ਲਾਏ ਬਾਈ ਨੇ ਹੈ ਵੀਰ?
ਅੱਠ ਸਾਲ।
ਅੱਠ ਸਾਲ। ਫੇ ਉਰੇ ਠੀਕ ਰਿਹਾ ਕਿ ਬਾਹਰ ਠੀਕ ਹੈ?
ਇੱਥੇ ਠੀਕ ਹੈ।
ਉਰੇ ਠੀਕ ਹੈ, ਇੱਥੇ ਨਹੀਂ, ਉਰੇ ਠੀਕ ਹੈ, ਉਰੇ ਠੀਕ ਹੈ।
ਹਾਂ ਹਾਂ, ਇੱਥੇ ਠੀਕ ਹੈ, ਉਰੇ ਉਰੇ ਠੀਕ ਹੈ।
ਹਾਂ, ਆਪਣੀ ਬੋਲੀ ਬੋਲੇ ਕਰੋ, ਹੈਨਾ।
ਹਾਂ।
ਇੱਕਣਾ ਉੱਕਣਾ ਉੱਥੇ ਆਥੇ ਕੇ ਚੱਕਰ ਮਾ ਉਲਝ ਜਾ ਆਪਾਂ ਬਾਈ। ਬਾਈ ਐਨ ਪੂਰੇ ਪੈਟਰੋਲ ਗੱਲ ਸਾਫ਼ ਕਰਕੇ ਪੂਰੀ ਮਿਹਨਤ ਕੇ ਲਾ ਰਿਹਾ ਐਨ ਵੀ ਉਖੜੇ ਨਾ। ਪਤਾਸੇ ਜੇ ਮਿੱਟੀ ਦਾ ਕਚਰਾ ਰਹਿ ਗਿਆ ਜਦੀ ਉਖੜ ਜਾਣੇਗਾ। ਇੱਧਰਲਾ ਸੈੱਟ ਹੋ ਗਿਆ ਸਾਰਾ, ਚੱਲਦਾ ਇੰਡੀਕੇਟਰ ਸਾਰਾ। ਇਹ ਸਾਈਡ ਸਾਰੀ ਚੱਲਦੀ ਹੋਈ ਹੈ। ਪਿੱਛੇ ਵੀ ਹੈ। ਬਣਾ ਦੀ ਵੀਡੀਓ ਵੀਰਾ। ਟਰੈਕਟਰ ਦਾ ਰਹਿ ਗਿਆ ਥੋੜਾ ਜਿਹਾ, ਇੱਕ ਲਾਈਟ ਬੈਕ ਕਰ ਰਿਹਾ ਬਾਈ। ਲੈ ਬਾਈ, ਹੋ ਗਈ ਟਰਾਲੀ ਐਨ ਦੀਵਾਲੀ ਵਾਂਗੂ ਬਲ ਗਈ ਆਪਣੀ, ਝਿਲਮਲ ਝਿਲਮਲ ਕਰਦੀ। ਟਾਈਮ ਤੋਂ ਲਾ ਦਿਆ ਬਾਈ ਨੇ ਖਾਸਾ, ਪਰ ਬਾਈ ਬਾਤ ਬਣਾ ਦੀ ਐਨ।
ਹੈ ਵੀਰੇ,
ਲੈ ਬਾਈ ਠੀਕ ਹੈ, ਧੰਨਵਾਦ ਬਾਈ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਆਏ ਸੀ।
ਹਾਂ ਠੀਕ ਹੈ, ਵਧੀਆ ਬਣ ਗਿਆ ਬਾਈ ਕੰਮ।
ਤੇ ਉਹਦੇ ਥਿੰਬਲਾਂ ਦਾ ਰਹਿ ਗਏ ਹੁਣੇ ਪੈਸੇ, ਚੱਲ ਕੱਲ ਨੂੰ ਕਰ ਲਾਂਗੇ ਫਿਰ ਆਸਾਨੀ ਨਾਲ।
ਕੋਈ ਨਹੀਂ, ਹਾਂ ਦੇਖ ਕੇ ਪੁੱਛ ਲਿਓ ਉਹਨੂੰ ਜੋ ਵੀ ਹੋਇਆ।
ਹਾਂ, ਕੱਲ ਨੂੰ ਜੋ ਵੀ ਹੋਇਆ ਕੱਲ ਕਰ ਲਾਂਗੇ।
ਹਾਂ ਕਰ ਲੈਂਗੇ ਆਪਾਂ। ਬਾਕੀ ਮੈਂ ਦੂਈ ਟਰਾਲੀ ਲਿਆਵਾਂਗਾ ਕੱਲ੍ਹ ਨੂੰ, ਪਰਸੋਂ ਨੂੰ ਜੋ ਵੀ।
ਆਹ ਪਿਆ ਤੇਰਾ ਸਮਾਨ
ਵੈਸੇ ਤਾਂ ਜੇ ਸਵੇਰੇ ਮਿੱਲ ਮੈਂ ਖੜੀ ਹੈ ਟਰਾਲੀ, ਟਾਈਮ ਗੱਲ ਵਿਹਲੀ ਹੋ ਗਈ, ਆਪਾਂ ਕੱਲ੍ਹ ਨੂੰ ਲਿਆਵਾਂਗਾ, ਹਨਾ।
ਕੱਲ ਨੂੰ ਲਿਆ, ਕੋਈ ਗੱਲ ਨੀ, ਗੱਲ
ਹਾਂ ਠੀਕ ਹੈ ਬਾਈ, ਧੰਨਵਾਦ, ਮਿਲਾਂ ਬਾਈ ਫਿਰ।
ਠੀਕ ਹੈ ਵੀਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਸੀਂ ਵੀ ਆਏ।
ਹੈਂ ਠੀਕ ਹੈ ਜੀ।
ਗੰਨੇ ਲੈ ਕੇ ਆਏ ਹੋ ਚਲਾਏ।
ਗੰਨੇ ਜ਼ਰੂਰ ਖਿਲਾਵੇਂ ਬਾਈ ਤੈਨੂੰ, ਚਪਾਵੇਂਗੇ ਕਹਿਣਾ।
ਹਾਂ।
ਠੀਕ ਲਿਓ ਜੀ, ਕੱਲ ਨਵਾਂ ਸਾਲ ਦਾ, ਕੱਲ ਟਰਾਲੀ ਧੁਆਈ ਨਹੀਂ ਗਈ ਟਰੈਕਟਰ ਆਪਣੇ ਵਾ। ਇਹ ਬੰਦੇ ਵੇ ਧੁਆਇਆ ਬਾਈ, ਕਹਾ ਠੰਡ ਹੋ ਗਈ, ਮੈਂ ਯਾਰ ਧੋ ਦਿਓ, ਨਹੀਂ ਨਾ ਕਰੋ। ਠੰਡ ਮੰਨ ਗਿਆ ਦਾ ਬਾਈ, ਠੰਡ ਮੰਨ ਗਿਆ ਦਾ, ਮੈਂ ਕਾਤੇ ਨਹੀਂ ਧੋਇਆਂਦਾ।
ਉਹ ਫਿਰ ਤੂੰ ਤਾਂ ਲੱਗਦਾ ਮੈਂ ਜਾਣਾ ਵੀ ਤੀਹ ਕਿਲੋਮੀਟਰ
ਉਹ ਧੋ ਦੇ ਕਰਾਂ, ਕੁਛ ਨਹੀਂ ਹੁੰਦਾ।
ਜਾਣਾ ਵੀ ਤੀਹ ਕਿਲੋਮੀਟਰ ਆਉਂਦਾ।
ਖਾਸੀ ਲਿਬੜੀ ਵੀ ਦੀ ਬਾਈ ਟਰੈਕਟਰ ਟਰਾਲੀ ਆਪਣੀ। ਟਰੈਕਟਰ ਤਾਂ ਧੋ ਵੀ ਲਿਆ ਤਾਂ ਆਪਾਂ ਨੇ ਪਰਸੋਂ, ਟਰਾਲੀ ਨਹੀਂ ਧੋ ਹੋਈ ਦੀ ਭਾਈ। ਬਦੇ ਕਰਾਵਾਂ ਸਾਫ ਜੀ ਬਾਈ। ਹੋ ਗਈਆਂ ਲਾਈਟਾਂ ਲੂਟਾਂ ਐਨ ਕਲੀਅਰ ਓਕੇ। ਲਿਓ ਜੀ, ਹੋ ਗਈ ਧੁਆਈ ਸਾਰੀ, ਟਰੈਕਟਰ ਟਰਾਲੀ ਐਨ ਆਪਣਾ ਹੋ ਗਿਆ ਸਾਫ।
ਪਿਛਲੇ ਸਾਲ ਬਾਈ ਨਵੇਂ ਸਾਲ ਵਾਲੇ ਦਿਨ ਧੋਆਇਆ ਤਾਂ ਆਪਾਂ ਨੇ, ਐਤਕੀ ਨਵੇਂ ਸਾਲ ਵਾਲੇ ਦਿਨ ਮਿਲ ਲਵਾਂਗੇ ਵੀ ਦੀ ਟਰਾਲੀ। ਇਹ ਅੱਜ ਧੁਆਈ ਆਪਾਂ ਨੇ। ਲਾਈਟਾਂ ਲੁੱਟਾਂ ਹੋ ਗਈਆਂ ਬਾਈ, ਧੁੰਦ ਲੱਗ ਗਈ ਨਾ ਇਹ ਪੈਣ। ਪਹਿਲਾਂ ਚੱਲ ਮਾੜੀ ਮੋਟੀ ਸਰ ਵੀ ਰਿਹਾ ਦਾ, ਧੁੰਦ ਮਾ ਦਿਖਦਾ ਵੀ ਨਹੀਂ ਹੈ ਫਿਰ। ਦੇਖੋ ਠੀਕ ਬਣ ਗਿਆ ਬਾਈ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਬਾਈ ਅੱਜ ਕੀ ਵੀਡੀਓ ਦੇਖਣੇ ਵਾਸਤੇ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਬਣੇ ਰਹੇ ਕਰੋ ਜੀ, ਆਪਣੇ ਚੈਨਲ ਗੱਲ ਸਪੋਰਟ ਕਰੋ ਬਾਈ, ਕਮੈਂਟ ਸ਼ੇਅਰ ਕਰੇ ਕਰੋ ਬਾਈ ਹੈ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਜੀ ਬਹੁਤ ਬਹੁਤ ਵੀਡੀਓ ਦੇਖਣੇ ਵਾਸਤੇ।